ਹਾਂ ਸਾਥੀਓ, ਪਿਛਲੇ ਕਈ ਦਿਨਾਂ ਤੋਂ ਆਪਣਾ ਬਿਜਲੀ ਕਰਮਚਾਰੀਆਂ ਦਾ ਜੋ ਸੰਘਰਸ਼ ਸੀਗਾ, ਉਹ ਆਪਣੀਆਂ ਮੰਗਾਂ ਮੁਸ਼ਕਲਾਂ ਦੇ ਸੰਬੰਧ ਵਿੱਚ ਚੱਲ ਰਿਹਾ ਸੀਗਾ ਤੇ ਉਹਨੂੰ ਅੱਜ ਜਿਹੜਾ ਹੈਗਾ 13 ਤਰੀਕ ਨੂੰ ਮੁਲਤਵੀ ਕੀਤਾ ਗਿਆ। ਤੇ ਉਹ ਕਿੰਨਾ ਕਿੰਨਾ ਕਾਰਨਾਂ ਕਰਕੇ ਮੁਲਤਵੀ ਕੀਤਾ ਗਿਆ ਤੇ ਮੈਨੇਜਮੈਂਟ ਨੇ ਸਾਨੂੰ ਜਾਂ ਸਰਕਾਰ ਨੇ ਕੀ ਦਿੱਤਾਗਾ, ਮੈਂ ਸਾਡੇ ਮਾਣਯੋਗ ਮਜਾਰੀ ਸਾਹਿਬ ਆ, ਉਹਨਾਂ ਨਾਲ ਗੱਲ ਕਰਨੀ ਚਾਹਾਂਗਾ ਕਿ ਜਿਹੜਾ 1 ਕਰੋੜ ਦੀ ਮੰਗ ਸੀ ਜਿਹੜੀ ਸਾਡੀ, ਉਸ ਡਿਮਾਂਡ ਤੇ ਸਾਨੂੰ ਕੀ ਦਿੱਤਾ, ਦੱਸਿਆ ਜਾਵੇ।
ਜਦੋਂ ਸਾਡਾ ਕਰਮਚਾਰੀ ਡਿਊਟੀ ਦੌਰਾਨ ਆਪਣੀ ਡਿਊਟੀ ਕਰਦਾ ਹੋਇਆ ਉਹਨੂੰ ਕਰੰਟ ਲੱਗ ਜਾਂਦਾ ਸੀ ਤੇ ਫੈਟਲ ਐਕਸੀਡੈਂਟ ਹੋ ਜਾਂਦਾ ਸੀਗਾ, ਤਾਂ ਉਹਦੇ ਤੇ ਉਹਨੂੰ ਪਹਿਲਾਂ 10 ਲੱਖ ਰੁਪਈਆ ਦਿੱਤਾ ਜਾਂਦਾ ਸੀਗਾ। ਲੇਕਿਨ ਅੱਜ 12 ਤਰੀਕ ਨੂੰ ਅਸੀਂ ਪਿਛਲੇ ਕੱਲ ਉਹ ਜਿਹੜੀ ਅਮਾਉਂਟ ਹੈ ਵਧਾ ਕੇ 30 ਲੱਖ ਤੇ ਜਿਹੜਾ ਅਸੀਂ ਫੈਸਲਾ ਕੀਤਾ ਹੈ ਵੀ ਜਦੋਂ ਵੀ ਕੋਈ ਅਜਿਹਾ ਇਸ਼ੂ ਆਊਗਾ, ਪ੍ਰਮਾਤਮਾ ਕਰੇ ਕਿਸੇ ਦੀ ਸਾਡੇ ਤੋਂ ਨਾ ਵਿਛੜੇ, ਪਰ ਜਦੋਂ ਵਿਛੜ ਗਿਆ ਤੇ ਉੱਥੇ ਕੱਚਾ ਪੱਕਾ ਜੋ ਵੀ ਹੈ, ਇਕਸਾਰਤਾ ਦੇ ਨਾਲ ਜੋ ਵੀ ਬਿਜਲੀ ਬੋਰਡ ਦੇ ਵਿੱਚ ਕੰਮ ਕਰ ਰਿਹਾ, ਉਹਨੂੰ 30 ਲੱਖ ਰੁਪਈਆ ਉਹਦਾ ਡੈਥ ਕੰਪਨਸੇਸ਼ਨ ਦਿੱਤਾ ਜਾਊਗਾ।
ਇਸ ਤੋਂ ਅੱਗੇ ਗੱਡੀਵਿੰਡ ਸਾਹਿਬ, ਆਰਟੀਐਮ ਦੀ ਪਿਛਲੇ ਲੰਬੇ ਸਮੇਂ ਤੋਂ ਪ੍ਰਮੋਸ਼ਨ ਰੁਕੀ ਹੋਈ ਸੀ, ਤੁਸੀਂ ਉਸ ਬਾਰੇ ਕੀ ਦੱਸਣਾ ਚਾਹੋਗੇ ਔਰ ਕੀ ਫੈਸਲਾ ਹੋਇਆ?
ਉਹਦੇ ਬਾਰੇ ਚ ਜੀ ਪਹਿਲਾਂ ਸੀਗਾ 12 ਔਰ 15 ਮੈਟ੍ਰਿਕ ਨਾਨ ਮੈਟ੍ਰਿਕ ਦਾ। ਹੁਣ ਉਹਨੂੰ ਉਹਦਾ ਪੀਰੀਅਡ ਘਟਾ ਕੇ 5 ਸਾਲ ਜਿਹੜਾ ਉਹ ਕਰ ਦਿੱਤਾ ਗਿਆ। 24 ਤਰੀਕ ਨੂੰ BOD ਦੀ ਮੀਟਿੰਗ ਹੋਏਗੀ, ਉਹਦੇ 'ਚ ਸਾਨੂੰ 25 ਤਰੀਕ ਨੂੰ ਉਹਦਾ ਜਿਹੜਾ ਸਰਕੂਲਰ ਆਏਗਾ। ਅਸੀਂ ਜਿੰਨੇ ਵੀ ਸਾਡੇ ਗ੍ਰਿਡਾਂ ਦੇ ਉੱਪਰ ਆਰਟੀਐਮ ਸਾਡੇ ਨੌਜਵਾਨ ਕੰਮ ਕਰ ਰਹੇ, ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਕਿ ਤੁਸੀਂ ਭਰੋਸਾ ਕਰੋ, ਤੁਸੀਂ ਜਲਦੀ ਤਰੱਕੀ ਪਾਓਗੇ ਤੇ ਹੁਣ ਸਾਨੂੰ ਜਿਹੜਾ ਉਹ ਡਿਊਟੀਆਂ ਕਰਦਿਆਂ ਕੰਮ ਤੇ ਜੁੜ ਜਾਣਾ ਚਾਹੀਦਾ।
ਤੇ ਅੱਜ ਉਹਦੇ ਵਾਸਤੇ, ਆਰਟੀਐਮ ਦੇ ਵਾਸਤੇ ਮੈਨੇਜਮੈਂਟ ਤੁਹਾਨੂੰ ਕੀ ਲਿਖ ਕੇ ਦੇ ਰਹੀ ਆ?
ਮੈਨੇਜਮੈਂਟ ਸਾਨੂੰ ਇਹੋ ਲਿਖ ਕੇ ਦੇ ਰਹੀ ਆ ਕਿ ਅਸੀਂ ਜਿਹੜੀ BOD ਦੀ ਮੀਟਿੰਗ ਆ, ਉਹਦੇ ਵਿੱਚ ਇਹਨੂੰ ਪਾਸ ਕਰਾਵਾਂਗੇ ਅਸੀਂ, ਕਿਉਂ ਇਹ ਇੱਕ ਬਦਲਣਾ, ਮਤਲਬ ਜਿਹੜਾ ਜੋ ਪਹਿਲਾਂ ਦਾ ਸਿਸਟਮ ਚੱਲ ਰਿਹਾ ਸੀ ਉਹਨੂੰ ਬਦਲੀ ਕਰ
ਰੈਗੂਲੇਸ਼ਨ ਨੂੰ ਚੇਂਜ ਕਰਨਾ ਕਰਕੇ ਉਹਦੇ ਵਾਸਤੇ BOD ਜ਼ਰੂਰੀ ਆ।
ਨਹੀਂ ਤਾਂ ਇਹ ਨਾਲ ਹੀ ਸਰਕੂਲਰ ਹੋ ਜਾਂਦਾ ਜੇ ਇਹ ਪ੍ਰੋਬਲਮ ਨਾ ਹੁੰਦੀ ਤਾਂ।
ਤੇ ਇਸ ਤੋਂ ਅੱਗੇ ਸਾਡੇ ਨਾਲ ਜਿਹੜੇ ਹੈਗੇ ਆ ਸਾਡੇ ਬਹੁਤ ਹੀ ਸਤਿਕਾਰਯੋਗ ਮੰਡਾਲੀ ਸਾਹਿਬ ਨੇ। ਮੰਡਾਲੀ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਪਿਛਲੇ ਲੰਬੇ ਸਮੇਂ ਤੋਂ ਜਦੋਂ ਤੋਂ 2021 ਦਾ ਪੇਮੈਂਟ ਮਿਲਿਆ ਸੀ ਤੇ ਉਹਦੇ ਵਿੱਚ ਇੱਕ ਗੱਲ ਉੱਠ ਕੇ ਆ ਰਹੀ ਸੀ ਕਿ ਓਸੀ ਨੂੰ ਪੇਮੈਂਟ ਨਹੀਂ ਦਿੱਤਾ ਜਾ ਰਿਹਾ, ਅੱਜ ਕੀ ਉਹਦੇ ਵਾਸਤੇ ਸਰਕੂਲਰ ਜਾਰੀ ਕੀਤਾ, ਦੱਸਿਆ ਜਾਵੇ।
ਜਿਹੜਾ ਪਿਛਲੇ ਲੰਮੇ ਸਮੇਂ ਤੋਂ ਜੋ ਸਾਡੇ ਮੇਰੇ ਸਾਥੀ ਗ੍ਰੇਡਾਂ ਤੇ ਓਸੀ ਦੀ ਕੈਟਾਗਰੀ ਸੀ, ਉਹ ਪੇਮੈਂਟ ਤੋਂ ਵਾਂਝਾ ਰਹਿ ਗਈ ਸੀ। ਅੱਜ ਉਹਨਾਂ ਨੂੰ ਇਹ ਬੋਰਡ ਦੀ ਮੀਟਿੰਗ ਦੇ ਵਿੱਚ ਕੱਲ੍ਹ ਜੋ ਸਾਡੀਆਂ ਪਾਵਰ ਸੈਕਟਰੀ, ਮੰਤਰੀ ਸਾਹਿਬ, ਸਾਡੇ ਸੀਐਮਡੀ ਸਾਹਿਬ, ਸਮੁੱਚੀ ਸਾਡੀ ਲੀਡਰਸ਼ਿਪ, ਸਮੁੱਚੇ ਸਾਡੇ ਮੁਲਾਜ਼ਮ, ਉਹਨਾਂ 'ਚ ਇਹ ਫੈਸਲਾ ਹੋਇਆ ਕਿ ਉਹਨਾਂ ਨੂੰ ਵੀ 24 ਦੀ BOD ਦੇ ਵਿੱਚ ਜਾ ਕੇ ਜਿਹੜਾ ਪੇ ਬੈਂਡ ਵਾਲਾ ਮਸਲਾ ਸੀ, ਉਹਨਾਂ ਨੂੰ ਪੇ ਬੈਂਡ ਤੋਂ ਵਾਂਝੇ ਸੀ, ਉਹਨਾਂ ਨੂੰ ਦਿੱਤਾ ਜਾਊ। ਤੇ ਅੱਜ ਉਹਨਾਂ ਨੇ ਇਹ ਸਰਕੂਲਰ ਜਾਰੀ ਕਰਤਾ ਵੀ ਜਿਹੜਾ ਮਤਲਬ ਕਿ 24 ਤਰੀਕ ਨੂੰ ਅਸੀਂ ਬੀਓਡੀ 'ਚ ਏਜੰਡਾ ਲਾ ਕੇ ਉਹ ਵੀ ਸਾਨੂੰ 24 ਤਰੀਕ ਨੂੰ ਦਾ ਸਰਕੂਲਰ ਦਿੱਤਾ ਜਾਊਗਾ।
ਤੇ ਇਸ ਤੋਂ ਅੱਗੇ ਸਾਡੇ ਕੋਲੇ ਏਓਜੇਈ ਦੇ ਜਿਹੜੇ ਹੈਗੇ ਆ ਸੂਬਾ ਆਗੂ ਨੇ ਸਾਡੇ ਨਾਲ, ਉਹ ਰਣਜੀਤ ਜੀ ਢਿੱਲੋਂ ਸਾਹਿਬ ਜੁੜੇ ਹੋਏ ਨੇ ਤੇ ਉਹ ਤੁਹਾਨੂੰ ਜਿਹੜੀਆਂ ਜਦੋਂ ਐਕਸੀਡੈਂਟ ਹੋ ਜਾਂਦਾ ਤਾਂ ਜੇਈ ਤੇ ਇੱਕ ਪਰਚਾ ਦਰਜ ਕਰ ਦਿੱਤਾ ਜਾਂਦਾਗਾ ਬਿਨਾਂ ਕਿਸੇ ਇਨਕੁਆਇਰੀ ਤੋਂ, ਉਹਦੇ ਸੰਬੰਧ ਵਿੱਚ ਬੋਰਡ ਨਾਲ ਕੀ ਹੋਇਆ ਫੈਸਲਾ, ਉਹ ਤੁਹਾਨੂੰ ਦੱਸਣਗੇ।
ਉਹਦੇ ਵਿੱਚ ਇੱਕ ਤਾਂ ਜੇਈ ਦੇ ਨਾਲ ਜਿਹੜੀ ਇਹ ਮਸਲਾ
ਰਿਟਾਇਰੀ ਯੂਨੀਅਨਾਂ ਨੇ ਤੇ ਭਰਾਤਰੀ ਜਥੇਬੰਦੀਆਂ ਨੇ ਵੀ, ਮੈਂ ਤਾਂ ਇੱਥੋਂ ਤੱਕ ਕਹਿਣਾ ਵੀ ਬਿਜਲੀ ਬੋਰਡ 'ਚ ਕੋਈ ਅਜਿਹੀ ਜਥੇਬੰਦੀ ਨਹੀਂ ਰਹਿ ਗਈ ਜਿਨ੍ਹਾਂ ਨੇ ਸਾਡਾ ਸਾਥ ਨਹੀਂ ਦਿੱਤਾ ਔਰ ਇਹ ਸਾਰਿਆਂ ਦੀ ਸਾਂਝੀ ਲੜਾਈ ਸੀਗੀ, ਤਦ ਇਹ ਜਿੱਤੀ ਗਈ।
ਤੇ ਗੱਡੀਵੰਡ ਸਾਹਿਬ, ਤੁਸੀਂ ਇਸ ਵਿਸ਼ੇ ਤੇ ਕੀ ਕਹਿਣਾ ਚਾਹੋਗੇ ਵੀ ਅੱਜ ਦਾ ਸੰਘਰਸ਼ ਆਪਾਂ ਕਿਸ ਤਰ੍ਹਾਂ ਮੁਲਤਵੀ ਕਰਨਾ, ਬਹੁਤ ਥੋੜੇ ਸ਼ਬਦਾਂ ਦੇ ਵਿੱਚ?
ਵੇਖੋ ਜੀ, ਅਸੀਂ ਤੇ ਸਮੁੱਚੇ ਬਿਜਲੀ ਕਾਮੇ ਨੂੰ ਔਰ ਸਮੁੱਚੇ ਲੜਨ ਵਾਲੇ ਲੋਕਾਂ ਨੂੰ, ਜਿਹੜੇ ਸੰਘਰਸ਼ੀ ਲੋਕ, ਉਹਨਾਂ ਨੂੰ ਵਧਾਈ ਦਿੰਦੇ ਆ, ਉਹਨਾਂ ਦਾ ਧੰਨਵਾਦ ਕਰਦੇ ਆ। ਇਹ ਕਹਿਣਾ ਚਾਹੁੰਦੇ ਆ ਕਿ ਹੁਣ ਅਸੀਂ ਇਸ ਵਕਤ ਮੁੱਖ ਦਫ਼ਤਰ ਪਟਿਆਲਾ ਜਿਹੜਾ, ਉੱਥੇ ਜੋ ਸਮਝੌਤਾ ਹੋਇਆ ਉਹਨੂੰ ਕਲਮਬੰਦ ਕਰ ਰਹੇ ਹਾਂ ਤੇ ਅਸੀਂ ਸਾਡੀ ਸਮੁੱਚੇ ਬਿਜਲੀ ਕਾਮੇ ਨੂੰ ਪੁਰਜ਼ੋਰ ਅਪੀਲ ਆ ਕਿ ਤੁਸੀਂ ਆਪਣੀਆਂ ਡਿਊਟੀਆਂ ਤੇ ਤੈਨਾਤ ਹੋਵੋ ਤੇ ਜਿੱਥੇ ਜਿੱਥੇ ਕਿਤੇ ਸਪਲਾਈ ਪ੍ਰਭਾਵਿਤ ਹੋਈ, ਉਹਨੂੰ ਠੀਕ ਕਰੀਏ।
ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ। ਫੈਸਲਾ ਉਹ ਤੁਹਾਨੂੰ ਦੱਸਣਗੇ।
ਉਹਦੇ ਵਿੱਚ ਇੱਕ ਤਾਂ ਜੇਈ ਦੇ ਨਾਲ ਜਿਹੜੀ ਇਹ ਮਸਲਾ ਹੋ ਜਾਂਦਾ ਸੀਗਾ, ਹਾਦਸਾ ਹੋ ਜਾਂਦਾ ਸੀਗਾ, ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਸੀਗਾ ਵੀ ਕੰਪਨਸੇਸ਼ਨ ਤੇ ਗੱਲ ਲੜਦੀ ਸੀਗੀ। ਪੰਜਾਬ ਸਰਕਾਰ ਦੇ ਬਾਕੀ ਮੁਲਾਜ਼ਮਾਂ ਵਾਂਗੂ ਉਹਨੂੰ 10 ਲੱਖ ਰੁਪਏ ਦਿੱਤਾ ਜਾਂਦਾ ਸੀ, ਜਿਹਦੇ ਤੇ ਅੱਜ ਸਰਕਾਰ ਨੇ 30 ਲੱਖ ਕਰ ਦਿੱਤਾ। ਸੈਕੰਡ ਥਿੰਗ ਇਸੇ ਨਾਲ ਹੀ ਜੁੜਿਆ ਸੀਗਾ ਕਿ ਸੰਬੰਧਿਤ ਲਾਈਨਮੈਨ ਜਾਂ ਜੇਈ ਜਾਂ ਜਿਹੜਾ ਉੱਥੇ ਏਐਲਐਮ ਹੁੰਦਾ ਸੀ, ਉੱਤੇ ਪਰਚਾ ਦਰਜ ਕਰ ਦਿੱਤਾ ਜਾਂਦਾ ਸੀ, ਜਿਹਦੇ ਤੇ ਐਫਆਈਆਰ ਹੋਣ ਤੋਂ ਉਪਰੰਤ ਪੁਲਿਸ ਕਾਰਵਾਈ ਕਰਦੀ ਸੀ। ਤੇ ਉਹਦੇ ਵਾਸਤੇ ਪ੍ਰਿੰਸੀਪਲ ਸੈਕਟਰੀ ਜਿਹੜੇ ਪਾਵਰ ਨੇ, ਉਹ ਡੀਓ ਲੈਟਰ ਜਿਹੜੇ ਹੈਗੇ ਆ ਉਹ ਸੰਬੰਧਿਤ ਪੁਲਿਸ ਡੀਜੀਪੀ ਨੂੰ ਭੇਜਣਗੇ ਤੇ ਐਫਆਈਆਰ ਵਾਸਤੇ ਕਮੇਟੀ ਜਿਹੜੀ ਆ ਉਹ ਮਹਿਕਮੇ ਵੱਲੋਂ ਬਣਾਈ ਜਾਇਆ ਕਰੇਗੀ ਜੀ।
ਤੇ ਮਡਾਲੀ ਸਾਹਿਬ, ਜਿਹੜੀ ਇੱਕ ਗੱਲ ਚੱਲੀ ਸੀਗੀ ਕਿ ਜਿਹੜੇ ਸਰਕਾਰ ਨੇ, ਪੰਜਾਬ ਸਰਕਾਰ ਨੇ 7/21 ਤੋਂ ਜਿਹੜੇ ਭੱਤੇ ਜਾਰੀ ਕੀਤੇ ਆ, ਡਬਲ ਹੋਏ ਸੀ ਜਿਹੜੇ, ਤੇ ਸਾਨੂੰ ਉਹ ਸਾਲ 24 ਵਿੱਚ ਆ ਕੇ ਮਿਲਿਆ, ਤੇ ਉਹਦੇ ਸੰਬੰਧ 'ਚ ਕੀ ਤੁਹਾਨੂੰ ਉਹਨਾਂ ਨੇ ਲਿਖਤੀ ਦੇਤਾ? ਜੇ ਦੇਤਾ ਤਾਂ ਕੀ ਦਿੱਤਾ, ਦੱਸਿਆ ਜਾਵੇ।
ਜਿਹੜੇ ਸਾਡੇ ਭੱਤੇ ਸੀਗੇ, ਪੰਜਾਬ ਸਰਕਾਰ ਨੇ ਪਹਿਲਾਂ ਲਾਗੂ ਕਰਤੇ ਸੀ, ਸਾਡੇ ਬਿਜਲੀ ਬੋਰਡ ਨੇ 3/24 ਚ ਲਾਗੂ ਕੀਤੇ ਸੀ। ਅੱਜ ਉਹ ਜਿਹੜਾ ਪਿਛਲਾ ਸਾਡਾ 32 ਮਹੀਨਿਆਂ ਦਾ ਗੈਪ ਸੀਗਾ, ਉਹ ਅੱਜ ਸਾਡੇ ਮੁਲਾਜ਼ਮਾਂ ਨੂੰ ਉਹ ਵੀ ਲਿਖ ਕੇ ਦਿੱਤਾ ਗਿਆ ਤੇ ਉਹ ਵੀ ਬੀਓਡੀ ਚ 24 ਨੂੰ, ਐਸੇ 30 ਨੌ ਤੋਂ ਪਹਿਲਾਂ ਪਹਿਲਾਂ ਉਹ ਵੀ ਸਾਡੇ ਮੁਲਾਜ਼ਮਾਂ ਨੂੰ ਸਰਕੂਲਰ ਉਹਦਾ ਜਾਰੀ ਕੀਤਾ ਜਾਊ, ਜਿਹੜਾ ਭੱਤਿਆਂ ਦਾ ਬਕਾਇਆ ਉਹ ਦਿੱਤਾ ਜਾਊ।
ਸਾਡੇ ਨਾਲ ਪਿਸ਼ੌਰ ਜੀ ਨੇ। ਪਿਸ਼ੌਰ ਜੀ, ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਜਿਹੜੀਆਂ ਏਲਮ ਤੋਂ ਲਾਈਨਮੈਨ ਦੀਆਂ ਤੇ ਲਾਈਨਮੈਨ ਤੋਂ ਜੇਈ ਦੀਆਂ ਪ੍ਰਮੋਸ਼ਨਾਂ, ਉਹਦੇ ਬਾਰੇ ਤੁਹਾਨੂੰ ਮੈਨੇਜਮੈਂਟ ਨੇ ਕੀ ਕਿਹਾ ਜੀ?
ਉਹਦੇ 'ਚ ਇਹ ਕਿਹਾ ਸਾਨੂੰ, ਜਿਹੜੇ ਏਲਮ ਨੇ ਸਾਡੇ, ਕਿਉਂਕਿ ਪਹਿਲੇ ਇੱਕ ਸਟੈਪ ਡਾਊਨ ਭਰਤੀ ਕੀਤੇ ਗਏ ਸੀ, ਜਿਨ੍ਹਾਂ ਸਾਥੀਆਂ ਦਾ ਸਾਡੇ ਦਾ 5 ਸਾਲ ਪੂਰਾ ਹੋਏ ਆ ਤੇ ਉਹਨਾਂ ਨੂੰ 1000 ਦੇ ਕਰੀਬ ਸਾਰੇ ਉਹ ਸਾਥੀ ਪ੍ਰਮੋਟ ਕੀਤੇ ਜਾਣਗੇ। ਫਿਰ ਜਿਵੇਂ ਜਿਵੇਂ ਜਿਹਦਾ 5 ਸਾਲ ਦਾ ਪੀਰੀਅਡ ਪੂਰਾ ਹੋਈ ਜਾਊਗਾ, ਉਹਨਾਂ ਦੀਆਂ ਤਰੱਕੀਆਂ ਕੀਤੀਆਂ ਜਾਣਗੀਆਂ ਔਰ ਜਿਹੜਾ ਲਾਈਨਮੈਨ ਤੋਂ ਜੇਈ ਵਾਲਾ ਬੈਚ ਹੈ, ਉਹ ਵੀ ਬਹੁਤ ਜਲਦੀ ਕੱਢਿਆ ਜਾਊਗਾ।
ਬਲਪੁਰੀਆ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ, ਇਹ ਜੋ ਸਾਰਾ ਅੱਜ ਮੈਨੇਜਮੈਂਟ ਨਾਲ ਤੁਹਾਡੀ ਮੀਟਿੰਗ ਹੋਈ ਆ, ਉਹਦੇ ਸੰਬੰਧ 'ਚ ਦੋ ਸ਼ਬਦ ਤੁਸੀਂ ਦੱਸੋ।
ਅੱਜ ਦੀ ਜਿਹੜੀ ਮੀਟਿੰਗ ਕੱਲ੍ਹ ਹੋਈ ਸੀਗੀ ਔਰ ਮੀਟਿੰਗ ਦੇ ਅੰਦਰ ਜੋ ਮੁਲਾਜ਼ਮ ਮਸਲੇ ਸੀ, ਉਹਨਾਂ ਤੇ ਬੜੀ ਵਿਚਾਰ ਚਰਚਾ ਹੋਣ ਤੋਂ ਬਾਅਦ 'ਚ ਮੈਂ ਸਮਝਦਾ ਕਿ ਅੱਜ ਜਿੰਨੇ ਵੀ ਫੈਸਲੇ ਆਏ ਆ, ਉਹ ਬਿਜਲੀ ਮੁਲਾਜ਼ਮਾਂ ਦੇ ਹਿੱਤ ਵਿੱਚ ਆਏ ਆ, ਚਾਹੇ ਉਹ ਆਰਟੀਐਮ ਦੀ ਗੱਲ ਆ, ਚਾਹੇ ਉਹ ਓਸੀ ਨੂੰ ਪੇ ਬੈਂਡ ਦੇਣ ਦੀ ਗੱਲ ਆ, ਚਾਹੇ ਉਹ ਮਤਲਬ 281/13 ਦੀ ਗੱਲ ਆ, 267/11 ਦੀ ਗੱਲ ਆ, ਯਾਨੀ ਸਾਰੇ ਮਸਲਿਆਂ ਨੂੰ ਬੜੀ ਸੰਜੀਦਗੀ ਨਾਲ ਲਿਆ ਗਿਆ ਔਰ ਉਹਨਾਂ ਦੇ ਹੱਕ ਵਿੱਚ ਫੈਸਲੇ ਕੀਤੇ ਗਏ।
ਮਜਾਰੀ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਜੋ ਕਰ ਅੱਜ ਜਿਹੜੇ ਜਿੰਨੇ ਵੀ ਮਸਲੇ ਹੱਲ ਹੋਏ ਆ ਜਾਂ ਜਿਹੜੇ ਸਰਕੂਲਰ ਜਾਰੀ ਹੋਏ ਆ, ਤਾਂ ਜਿਹੜੇ ਸਾਡੇ ਕਾਮੇ ਆ ਉਹ ਬਿਜਲੀ ਘਰਾਂ ਦੇ, ਉਹ ਸਟ੍ਰਾਈਕ ਤੇ ਜਾਂ ਛੁੱਟੀ ਤੇ ਡਟੇ ਹੋਏ ਸੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਆਪਣੀਆਂ ਡਿਊਟੀਆਂ ਕਿਸ ਤਰ੍ਹਾਂ ਕਰਨ ਹੁਣੇ ਤੋਂ?
ਮੈਂ ਸਭ ਤੋਂ ਪਹਿਲਾਂ ਜਿਹੜੇ ਸਾਡੇ ਕਰਮਚਾਰੀਆਂ ਨੇ ਸੰਘਰਸ਼ ਲੜਿਆ ਬੜੀ ਸੁਹਿਰਦਤਾ ਦੇ ਨਾਲ, ਬੜੀ ਸਹਿਣਸ਼ੀਲਤਾ ਦੇ ਨਾਲ ਔਰ ਡੈਮੋਕ੍ਰੈਟਿਕ ਵੇ ਦੇ ਨਾਲ ਸ਼ਾਂਤਮਈ ਰਹਿ ਕੇ ਸੰਘਰਸ਼ ਲੜਿਆ, ਮੈਂ ਉਹਨਾਂ ਦਾ ਪਹਿਲਾਂ ਤਾਂ ਦਿਲੋਂ ਧੰਨਵਾਦ ਕਰਦਾ ਹਾਂ। ਜਿਨ੍ਹਾਂ ਲੋਕਾਂ ਨੇ, ਕਿਸਾਨ ਜਥੇਬੰਦੀਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ, ਮਜ਼ਦੂਰ ਜਥੇਬੰਦੀਆਂ, ਔਰ ਉਹਨਾਂ ਨੇ ਸਾਡੇ ਸੰਘਰਸ਼ ਦੇ ਵਿੱਚ ਆ ਕੇ ਸਾਡੀ ਸਪੋਰਟ ਕੀਤੀ ਹੈ ਤੇ ਸੀਐਚਬੀ ਕਾਮੇ ਹੈ, ਆਪਣੇ ਰਿਟਾਇਰੀ ਯੂਨੀਅਨਾਂ ਨੇ ਤੇ ਭਰਾਤਰੀ ਜਥੇਬੰਦੀਆਂ ਨੇ ਵੀ। ਮੈਂ ਤਾਂ ਇੱਥੋਂ ਤੱਕ ਕਹਿਣਾ ਵੀ ਬਿਜਲੀ ਬੋਰਡ 'ਚ ਕੋਈ ਅਜਿਹੀ ਜਥੇਬੰਦੀ ਨਹੀਂ ਰਹਿ ਗਈ ਜਿਨ੍ਹਾਂ ਨੇ ਸਾਡਾ ਸਾਥ ਨਹੀਂ ਦਿੱਤਾ। ਔਰ ਇਹ ਸਾਰਿਆਂ ਦੀ ਸਾਂਝੀ ਲੜਾਈ ਸੀਗੀ, ਤਦੇ ਇਹ ਜਿੱਤੀ ਗਈ।
ਤੇ ਗੱਡੀਵੰਡ ਸਾਹਿਬ, ਤੁਸੀਂ ਇਸ ਵਿਸ਼ੇ ਤੇ ਕੀ ਕਹਿਣਾ ਚਾਹੋਗੇ ਵੀ ਅੱਜ ਦਾ ਸੰਘਰਸ਼ ਆਪਾਂ ਕਿਸ ਤਰ੍ਹਾਂ ਮੁਲਤਵੀ ਕਰਨਾ, ਬਹੁਤ ਥੋੜੇ ਸ਼ਬਦਾਂ ਦੇ ਵਿੱਚ?
ਵੇਖੋ ਜੀ, ਅਸੀਂ ਤੇ ਸਮੁੱਚੇ ਬਿਜਲੀ ਕਾਮੇ
ਮੰਡਾਲੀ ਸਾਹਿਬ, ਅੱਜ ਜੋ ਮੈਨੇਜਮੈਂਟ ਨਾਲ ਸੀਆਰਏ 295/19 ਦੇ ਸੰਬੰਧ ਵਿੱਚ ਜੋ ਗੱਲਬਾਤ ਹੋਈ ਆ, ਉਹਦੇ ਤੇ ਚਾਨਣਾ ਪਾਇਆ ਜਾਵੇ ਜੀ।
ਜਿਹੜੀ ਅੱਜ ਮੈਨੇਜਮੈਂਟ ਨਾਲ ਜਾਂ ਪਾਵਰ ਸੈਕਟਰੀ ਨਾਲ, ਮੰਤਰੀ ਸਾਹਿਬ ਨਾਲ, ਸਾਡੇ ਸੀਐਮਡੀ ਸਾਹਿਬ ਨਾਲ, ਬਿਜਲੀ ਬੋਰਡ ਦੇ ਸਾਡੇ ਸਾਰੇ ਪ੍ਰਬੰਧਕ ਸੀ, ਗਰੇਵਾਲ ਸਾਹਿਬ, ਜਿੰਨੇ ਵੀ ਹੈਗੇ ਸੀ ਉੱਥੇ ਮੌਜੂਦਾ ਸਾਡੀ ਲੀਡਰਸ਼ਿਪ, ਉਹਦੇ ਵਿੱਚ 295/19 ਵਾਲਿਆਂ ਦਾ ਜੋ ਕੋਰਟ ਦੇ ਵਿੱਚ ਕੇਸ ਚੱਲ ਰਿਹਾ, 17 ਤਰੀਕ ਨੂੰ ਪੇਸ਼ੀ ਹੈ, ਉਹਦੇ ਤੇ ਉਹਨਾਂ ਨੇ ਸਰਕਾਰ ਦੇ ਹਾਂ ਪੱਖੀ ਹੁੰਗਾਰਾ ਭਰਿਆ ਕਿ ਉੱਥੋਂ ਦੇ ਮੰਤਰੀ ਸਾਹਿਬ ਨੇ, ਪਾਵਰ ਸੈਕਟਰੀ ਸਾਹਿਬ ਨੇ, ਸਾਡੇ ਸੀਐਮਡੀ ਸਾਹਿਬ ਨੇ ਉਹਦੇ ਵਿੱਚ ਦਖਲਅੰਦਾਜ਼ੀ ਕਰਕੇ ਏਜੀ ਤੋਂ ਲਿਖਾ ਕੇ ਤੇ ਸਾਨੂੰ ਭਰੋਸਾ ਦਿੱਤਾ ਹੈ। ਵਿਜੀਲੈਂਸ ਨੂੰ ਸਾਡੇ ਇਸ ਤੇ ਭਰੋਸਾ ਦਿੱਤਾ ਉਹਨਾਂ ਨੇ, ਵਿਜੀਲੈਂਸ ਤੋਂ ਲਿਖਵਾ ਕੇ ਸਾਰਾ ਕੁਝ ਕਰਕੇ ਵੀ ਐਸ ਕੇ ਉਹਨਾਂ ਨੂੰ ਆਹ ਪੇਸ਼ੀ ਤੇ ਉਹਨਾਂ ਨੂੰ ਕਰਕੇ ਫੈਸਲਾ ਆਉਂਦੇ, ਫੈਸਲਾ ਉਹਨਾਂ ਦੇ ਹੱਕ 'ਚ ਹੀ ਹੋਣਾ ਹੈ ਵੀ ਇਸ ਮਹੀਨੇ ਉਹਨਾਂ ਨੂੰ ਮੁਬਾਰਕ ਦਿੱਤੀ ਜਾਊਗੀ ਕਿ ਉਹਨਾਂ ਦੀ ਸੈਲਰੀਆਂ ਜਿਹੜੀਆਂ ਤਨਖਾਹਾਂ ਫੁੱਲ ਬਣਨਗੀਆਂ।
ਮਜਾਰੀ ਸਾਹਿਬ, ਜੋ ਪਿਛਲੇ ਸਮੇਂ ਦੇ ਵਿੱਚ ਪੁਨਰਗਠਨ ਦੇ ਨਾਂ ਤੇ ਮੈਨੇਜਮੈਂਟ ਵੱਲੋਂ ਸਰਕੂਲਰ ਕਰਕੇ ਪੋਸਟਾਂ ਜਿਹੜੀਆਂ ਅਬੋਲਿਸ਼ ਕੀਤੀਆਂ ਗਈਆਂ ਜੀ, ਉਹਦੇ ਸੰਬੰਧ 'ਚ ਤੁਹਾਡੀ ਕੀ ਗੱਲਬਾਤ ਹੋਈ ਆ, ਉਸ ਤੇ ਚਾਨਣਾ ਪਾਇਆ ਜਾਵੇ।
ਸਾਡਾ ਪੱਖ ਇਹ ਸੀਗਾ ਵੀ ਜਦੋਂ ਗ੍ਰਿਡਾਂ ਦੇ ਉੱਤੇ ਪੁਨਰਗਠਨ ਦੇ ਨਾਂ ਤੇ ਜਿਹੜੀਆਂ ਪੋਸਟਾਂ ਅਬੋਲਿਸ਼ ਕੀਤੀਆਂ ਗਈਆਂ ਸੀਗੀਆਂ, ਉਹ ਦੁਬਾਰੇ ਜਿਹੜੀਆਂ ਏ ਬਹਾਲ ਕੀਤੀਆਂ ਜਾਣ। ਤੇ ਉਹਨਾਂ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਹੈ ਵੀ chief engineer HR, director HR ਤੇ ਆਪਣਾ ਡਾਇਰੈਕਟਰ ਸੈਣੀ ਸਾਹਿਬ, ਉਹਨਾਂ ਦੀ ਕੋਈ ਕਮੇਟੀ ਬਣੀ ਹੈ, ਉਹਦੇ ਵਿੱਚ ਜਥੇਬੰਦੀ ਦੇ ਵੀ ਵਿਚਾਰ ਲਏ ਜਾਣਗੇ ਤੇ ਉਹ ਜਿਹੜੀਆਂ ਪੋਸਟਾਂ ਉਹ ਬਹਾਲ ਕੀਤੀਆਂ ਜਾਣਗੀਆਂ।
ਧੰਨਵਾਦ ਜੀ।